ਤੇ ਕੰਡਾ ਵੇਰੀ ਦਾ ਪਿੱਛੇ ਵਾਰ ਕਰੇ ਤਾਂ, ਪਿੱਛੇ ਵਾਰ ਕਰੇ ਤਾਂ, ਪਿੱਛੇ ਵਾਰ ਕਰੇ ਤਾਂ ਨਹੀਂ ਅਸਲ ਮਰਦਾਨਾ, ਪਿੱਛੇ ਵਾਰ ਕਰੇ ਤਾਂ ਨਹੀਂ ਅਸਲ ਮਰਦਾਨਾ। ਚੱਪਣੀ ਵਿੱਚ ਡੁੱਬ ਕੇ, ਚੱਪਣੀ ਵਿੱਚ ਡੁੱਬ ਕੇ ਮਰ ਜਾ, ਚੱਪਣੀ ਵਿੱਚ ਡੁੱਬ ਕੇ ਮਰ ਜਾਵੇ ਉਹ ਸੂਰਮਾ, ਚੱਪਣੀ ਵਿੱਚ ਡੁੱਬ ਕੇ ਨਾ ਤਾਂ ਮਰ ਜੇ ਸੂਰਮਾ। ਜਿਹਨੂੰ ਕਹਿਰ ਆ ਕੇ, ਜਿਹਨੂੰ ਕਹਿਰ ਆ ਕੇ, ਜਿਹਨੂੰ ਕਹਿਰ ਆ ਕੇ ਲੋਕ ਮਾਰਦੇ ਤਾਨਾ, ਜਿਹਨੂੰ ਕਹਿਰ ਆ ਕੇ ਲੋਕ ਮਾਰਦੇ ਤਾਨਾ। ਸਿਆਣੇ ਕਹਿੰਦੇ ਐ, ਸਿਆਣੇ ਕਹਿੰਦੇ ਐ, ਮਰਦ ਨੂੰ ਤਾਨਾ ਤੇ ਲੱਕੜ ਨੂੰ ਫਾਨਾ ਭਰਿਆੜ ਕਰਕੇ ਰੱਖ ਦਿੰਦਾ। ਲੈ ਕੇ ਕੀ ਸਰਪੰਚ ਲੈ ਕੇ ਕੀ ਸਰਪੰਚੀ ਤਾਰੂਗਾ ਲੋਕਾਂ ਨੂੰ, ਲੈ ਕੇ ਕੀ ਸਰਪੰਚੀ ਤਾਰੂਗਾ ਲੋਕਾਂ ਨੂੰ, ਜਿਹਦੀ ਵਿੱਚ ਪਿੰਡ ਦੇ, ਜਿਹਦੀ ਵਿੱਚ ਪਿੰਡ ਦੇ, ਜਿਹਦੀ ਵਿੱਚ ਪਿੰਡ ਦੇ ਇੱਜ਼ਤ ਹੈ ਨੀ ਆਨਾ, ਜਿਹਦੀ ਵਿੱਚ ਪਿੰਡ ਦੇ ਇੱਜ਼ਤ ਹੋਵੇ ਨਾ ਆਨਾ। ਦੇਣਾ ਹੈ ਉਹ ਬੰਦੇ ਨੂੰ, ਵੱਢ ਕੇ ਕੀ ਭੱਠੀ ਵਿੱਚ ਦੇਣਾ ਹੈ ਉਹ ਬੰਦੇ ਨੂੰ, ਜਿਹੜਾ ਮੁੱਛ ਮੁੰਨ ਕੇ, ਜਿਹੜਾ ਮੁੱਛ ਮੁੰਨ ਕੇ, ਜਿਹੜਾ ਮੁੱਛ ਮੁੰਨ ਕੇ ਮਰਦੋਂ ਬਣੇ ਜਨਾਨਾ, ਜਿਹੜਾ ਮੁੱਛ ਮੁੰਨ ਕੇ ਮਰਦੋਂ ਬਣੇ ਨਾਨਾ ਵੱਜੀਆਂ ਇੱਕ ਦੂਜੇ ਨੂੰ ਕੂਹਣੀਆਂ। ਪਰ ਦੋਸਤੋ ਨਹੀਂ, ਸਾਡੇ ਸਿਆਣਿਆਂ ਨੇ ਦੋ ਮੁੱਛਾਂ ਦੱਸੀਆਂ, ਇੱਕ ਮੰਮੇ ਵਾਲੀ ਮੁੱਛ, ਇੱਕ ਨੰਨੇ ਵਾਲੀ ਮੁੱਛ। ਜਿਹੜੀ ਮੰਮੇ ਵਾਲੀ ਮੁੱਛ ਆ ਉਹਨੂੰ ਆਪਾਂ ਕਹਿੰਦੇ ਆ ਮਰਦ ਮੁੱਛ, ਇੱਕ ਹੁੰਦੀ ਆ ਨੰਨੇ ਵਾਲੀ ਮੁੱਛ। ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਕਲੀਨ ਸ਼ੇਵ ਹੁੰਦੇ ਆ ਮਰਦ ਨਹੀਂ ਹੁੰਦੇ, ਭੁਲੇਖੇ 'ਚ ਨਾ ਰਿਹੋ, ਕਿਉਂਕਿ ਆਪਣੀ ਆਜ਼ਾਦੀ ਦੀ ਲੜਾਈ ਵੇਲੇ ਤੁਹਾਨੂੰ ਪਤਾ ਸੂਰਮੇ ਦਾ ਯੋਧਿਆਂ ਦੇ ਕੀ ਕੀ ਭੇਸ ਬਦਲ ਕੇ ਸਾਨੂੰ ਸਰਦਾਰੀਆਂ ਦਿੱਤੀਆਂ। ਬੜੀ ਮਿਹਰਬਾਨੀ ਸੀ, ਧੰਨਵਾਦ ਉਹਨਾਂ ਸ਼ਹੀਦਾਂ ਨੇ ਤਾੜੀਆਂ ਮਾਰ। ਪਰ ਜਿਹੜੀ ਮੁੱਛ ਦੀ ਮੈਂ ਗੱਲ ਕਰ ਰਿਹਾ, ਨੰਨੇ ਵਾਲੀ ਮੁੱਛ, ਪਤਾ ਕਿਹੜੀ ਹੁੰਦੀ ਆ, ਉਹਦਾ ਹੁਲੀਆ ਕੀ ਹੁੰਦਾ ਬਾਈ? ਮੁੱਛ ਦਾੜੀ ਮੁਨਾ ਕੇ, ਕੁੜਤੀਆਂ ਸਲਵਾਰਾਂ ਪਾ ਕੇ, ਗਲੀਆਂ 'ਚ ਲੈ ਕੇ ਹਿਲਾ ਕੇ ਲੋਕਾਂ ਨੂੰ ਭਰਮਾਉਂਦੇ ਫਿਰਦੇ ਰਹਿੰਦੇ ਆ ਯਾਰ ਜੀ। ਜ਼ਰੂਰ ਪਹਿਲਾਂ ਹੀ ਮਾਫੀ ਮੰਗ ਕੇ ਹਟੇ, ਕਿਉਂਕਿ ਸਾਡੀਆਂ ਬੜੀਆਂ ਸਤਿਕਾਰਯੋਗ ਬੀਬੀਆਂ ਵੀ ਬੈਠੀਆਂ ਇੱਥੇ। ਪਰ ਗੱਲ ਮੈਂ ਤਾਂ ਕਰਕੇ ਸੁਣਾਉਣਾ ਹੁੰਦਾ, ਇਹਨਾਂ ਨੂੰ ਵੀ ਪਤਾ ਹੁੰਦਾ ਕਿਹੜਾ ਚੰਗਾ ਕੌਣ ਮਾੜਾ। ਬੜੀ ਮਿਹਰਬਾਨੀ, ਧੰਨਵਾਦ। ਮੁੰਨ ਕੇ ਗੁੱਤ ਉਸ ਦੀ ਰਾਹ ਤੇ ਕਹਿੰਦੇ ਪਾ ਦਈਏ ਕਿਹਨੂੰ, ਕਿਉਂਕਿ ਸਿਆਣੇ ਪੁਰਸ਼ਾਂ ਗੱਲ ਚਤਾਰੀ, ਭੋਜਨ ਭਜਨ ਖਜ਼ਾਨਾ ਨਾਰੀ, ਚਾਰੋਂ ਪਰਦੇ ਦੇ ਅਧਿਕਾਰੀ। ਜਿਹਦਾ ਪਰਦਾ ਉੱਠ ਗਿਆ ਉਹਨੇ ਪੋਲੇ ਦੇ ਮੂੰਹ ਨਾਲ ਪਟਕ ਦੇਣੇ ਕਹਿ ਦੇਣਾ, ਅੱਧੀ ਮੈਂ ਅਮਲੀ ਦੀ, ਅੱਧੀ ਤੇਰੀ ਅਮਰਾਜ ਦਾਰੀ। ਮੁੰਨ ਕੇ ਗੁੱਤ ਉਸ ਦੀ ਰਾਹ ਪੇਕਿਆਂ ਦੇ ਪਾ ਦਈਏ ਕਿਹਨੂੰ, ਜਿਹੜੀ ਰੰਗ ਬਿਸਤਰਾ ਸਾਰੇ ਖਾਨਦਾਨ ਦੀ ਪੁਸ਼ਤਾਂ ਤੱਕ ਇੱਜ਼ਤ ਹੁੰਦੀ ਹੈ। ਜੇ ਉਹ ਵੀ ਉਹ ਵੀ ਖਾਨਦਾਨ ਦੀਆਂ ਜੜ੍ਹਾਂ ਉਖੇੜਨ ਲੱਗ ਜਾ, ਫਿਰ ਕੀ ਕਰਾਉਣਾ ਹੈ, ਕੀ ਕਰਾਉਣਾ ਹੋ ਜੀ? ਸੰਤੋਖ ਕਹਿ ਗਏ, ਲਿਖ ਕੇ ਸਮਝਾ ਕੇ, ਪੂਤ ਸਪੂਤ ਤੇ ਕਪੂਤ। ਸਿਆਣੇ ਕਹਿੰਦੇ ਜਿਹੜਾ ਪੂਤ ਆਪਣੇ ਮਾਂ-ਬਾਪ ਦੀ ਸੇਵਾ ਕਰਦਾ ਹੈ, ਜਿਹੜਾ ਸਪੂਤ ਹੈ ਸਣੇ ਮਾਂ-ਬਾਪ ਸਮੁੱਚੇ ਦੇਸ਼ ਕੌਮ ਦੀ ਸੇਵਾ ਕਰਦਾ ਹੈ, ਜਿਹੜਾ ਕਪੂਤ ਹੈ ਉਹਦੇ ਕੋਲੇ ਦੋ ਤਿੰਨ ਕੰਮ ਹੁੰਦੇ ਆ ਸੱਜਣ ਜੀ, ਠੇਕਾ ਜਾਂ ਠਾਣਾ। ਜਾਂ ਤੀਸਰਾ ਨੰਬਰ ਜਿਹੜੀ ਅੱਜ ਨੇ ਅੱਜ ਕੱਲ ਹਨੇਰੀ ਝੁੱਲੀ ਹੋਈ ਹੈ, ਹਰੇਕ ਕੋਲੇ ਮੋਟਰਸਾਈਕਲ ਤੇ ਕੋਲੇ ਮੋਬਾਈਲ ਹੈ। ਜੇ ਕੋਈ ਇੱਧਰ ਨੂੰ ਵੇਖ ਲਈ ਚੱਲੋ ਛੇਤੀ ਮਾਰ ਕੇ ਇੱਕ ਕੰਮ ਤਾਂ ਗਿਆ, ਜੇ ਕੋਈ ਇਹਨੂੰ ਵੇਖ ਲਈ ਚੱਲੋ ਛੇਤੀ ਮੈਂ ਤਾਂ ਰਗੜੇ ਹੀ ਗਿਆ, ਜੇ ਕੋਈ ਇੱਧਰ ਨੂੰ ਵੇਖ ਲਈ ਚੱਲੋ ਮੇਰੇ ਤਾਂ ਫੱਕਾ ਨਹੀਂ ਰਿਹਾ। ਜਾਣੀ ਸਿਆਣੇ ਕਹਿੰਦੇ ਆ ਯੱਬੜ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ ਹੁੰਦੀ ਆ, ਉਹ ਚੁੱਲ੍ਹੇ ਚੌਂਕੇ 'ਚ ਬੈਠੀ ਤੋਂ ਬਿੱਲੀ ਤਾਂ ਨਹੀਂ। ਸੰਗ ਨਾ ਕਰੇ ਮਸ਼ੂਕ ਨੂੰ ਕੋਈ ਬਹਾਨਾ, ਮੈਂ ਤਾਂ ਜਾਣਾ। ਸੰਗ ਨਾ ਕਰੇ ਮਸ਼ੂਕ ਨੂੰ ਕੋਈ ਬਹਾਨਾ, ਮੈਂ ਤਾਂ ਜਾਣਾ। ਗੋਲੀ ਮਾਰੋ ਆਸ਼ਕ ਦੇ ਜਿਹੜੇ ਅੱਖ ਦੀ ਰਮਜ਼ ਨਾ ਜਾਣੇ। ਗੱਲ ਉਹਨਾਂ ਦੀ ਹੋ ਰਹੀ ਹੈ, ਇਹ ਵਾਰਤਾ ਉਹਨਾਂ ਦੀ ਗਾ ਰਹੇ ਆ ਜਿਨ੍ਹਾਂ ਦਾ ਸਿਆਣੇ ਬੰਦੇ ਮੂੰਹ ਦੇਖ ਕੇ ਕਹਿੰਦੇ ਆ ਕਾਕਾ ਬਸ ਪੁੱਤ ਤੇਰੇ ਵੱਸ ਦਾ ਰੋਗ ਨਹੀਂ ਇਹ। ਕਈ ਸਿਆਣੇ ਬਜ਼ੁਰਗਾਂ ਨੂੰ ਨੀ ਛੇੜ ਕੇ ਜਵਾਕ ਭੱਜ ਜਾਂਦੇ, ਬਾਬਾ ਕੋਕਲੀ, ਬਾਬਾ ਕਹਿੰਦਾ ਫੇਰ ਵੀ ਚੁੱਪ ਕਰੇ ਸਾਡੇ ਕੋਲੇ ਗਈ ਹੈ। ਐਸੇ ਆਸ਼ਕ ਦੇ ਨੱਕ ਵਿੰਨ ਕੇ ਕੋਕਾ ਪਾ ਦਈਏ ਜਿਹੜਾ ਸੰਗ ਦਾ ਕਰੇ ਮਸ਼ੂਕ ਨੂੰ ਕੋਈ ਬਹਾਨਾ। ਕਹਿੰਦੇ ਆਬ ਹੁਸਨ ਦੀ ਹੋਵੇ ਨਾ ਮੁਖੜੇ ਤੇ ਓਏ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ। ਆਬ ਕੁਦਰਤੀ ਰੰਗ ਤੇ ਕੁਦਰਤੀ ਰੌਣਕ, ਪਾਊਡਰ ਕਰੀਮਾਂ ਲਾ ਕੇ ਨਹੀਂ ਮੂੰਹ ਚਮਕਾਏ ਜਾਂਦੇ, ਜੇ ਰੱਬ ਦੇਵੇ ਫੇਰ। ਆਬ ਹੁਸਨ ਦੀ ਹੋਵੇ ਨਾ ਹੋਵੇ ਨਾ ਮੁਖੜੇ ਤੇ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ, ਮੁੰਡਾ ਵਿਆਹ ਦੀ ਖੁਸ਼ੀ ਜੇ ਹੋਵੇ ਕਰਨੀ, ਸ਼ਾਦੀ ਲੰਘ ਕੇ ਕੀਤੀ ਤਾਂ ਕੀ ਕੀਤੀ। ਮੁਲਾਕਾਤ ਮੁਲਾਕਾਤ ਮਸ਼ੂਕ ਦੇ ਨਾਲ ਪਹਿਲੀ ਓਏ ਉਹ ਵੀ ਸੰਗ ਕੇ ਜੇ ਕੀਤੀ ਜਾਣੀ ਘਾਹ ਦੇ ਡੱਕੇ ਤੋੜ ਤੋੜ ਕੇ ਜੇ ਤੋੜ ਤੋੜ ਕੇ ਜੇ ਕੀਤੀ ਤਾਂ ਊਂ ਤਾਂ ਖੈਰ ਗੱਲ ਚੰਗੀ ਹੈ।
ਘਰਦੇ ਨਹੀਂ ਕਹਿੰਦੇ ਮੁੰਡਾ ਡੱਕਾ ਨਹੀਂ ਤੋੜਦਾ, ਚੱਲ ਤੋੜ ਤਾਂ ਦਿੱਤਾ, ਚਾਹੇ ਕਿਤੇ ਹੀ ਤੋੜਤਾ। ਮੁਲਾਕਾਤ ਮਸ਼ੂਕ ਦੇ ਨਾਲ ਪਹਿਲੀ, ਉਹ ਵੀ ਸੰਕੇ ਤੇ ਕੀਤੀ ਤਾਂ ਕੀ ਕੀਤੀ। ਉਹ ਮੇਰੇ ਸੱਜਣੋ, ਉਹ ਮੇਰੇ ਹਾਣੀਆਂ ਦੇ ਪੀਣ ਦਾ ਸ਼ੌਕ ਹੋਵੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਉਹ ਮੇਰੇ ਹਾਣੀਆਂ ਦੇ ਪੀਣ ਦਾ ਸ਼ੌਕ ਬਹੁਤ।